ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਿਲੰਧ ਕਰਦੂ ਜਾ ਮਹੱਲਾ ਪੰਜਵਾਂ ਤੁਹ ਤੇ ਪੈਨ ਤੁਝਾ ਨਹੀਂ ਕੋਏ ਤੂੰ ਕਰਤਾਰ ਕਰੇ ਸੋ ਹੋਏ ਤੇਰਾ ਜੋਰ ਤੇਰੀ ਮੰਤ ਇੱਕ ਸਦਾ ਸਦਾ ਜਪ ਨਾਮ ਕੇਕ ਤੇ ਬਿਨ ਤੂੰ ਜਾ ਨਾਹੀ ਕੋਏ ਤੂੰ ਕਰਤਾਰ ਕਰੇ ਸੋ ਹੋਏ ਤੇਰਾ ਜੋਰ ਤੇਰੀ ਮਨ ਤੇਕ ਸਦਾ ਸਦਾ ਜਪ ਨਾਨਕ ਇਕ ਸਭ ਉਪਰ ਪਰ ਪਰਮਾਤਾਰ ਤੇਰੀ ਟੇਕ ਤੇਰਾ ਆਧਾਰ ਰਹਾ ਹੈ ਤੂੰ ਹੈ ਤੂੰ ਹੋਨਾਰ ਅਗਮ ਅਗਾਰ ਉੱਚਿਆ ਪਰ ਜੋ ਤੁਧ ਸੇਵੈ ਤਿਨ ਭਾਉ ਦੁਖ ਨਾਹਿ ਘਰ ਪਰ ਸਾਦ ਨਾਦਿਕ ਗੁਣ ਗਾਹਿ ਜੋ ਦੀ ਸੈ ਸੋ ਤੇਰਾ ਰੂਪ ਗੁਰ ਨਿਧਾਨ गोविंद अनूप सिमर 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 जन सोए नानिक कर्म प्राप्त होए जिन जपिया तिस का बल हार किस कै संग ਤਨੈ ਸੰਸਾਰ ਕਹ ਨਾਨਕ ਪ੍ਰਭ ਲੋਚਾ ਪੂਰ ਸੰਤ ਜਨਾ ਕੀ ਬਾਛੋ ਤੂਰ ਜਿਨ ਜਪਟਿਆ ਤਿਸ ਕਾ ਬਨਹਾਰ ਕਿਸ ਕਾ ਸੰਗ ਤਰੈ ਸੰਸਾਰ ਕਹੋ ਨਾਨਕ ਤਬ ਲੋਚਾ ਪੂਰ ਸਤ ਜਨਾ ਕੀ ਬਾਚੋ ਤੂਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ